ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ ਤੂੰ ਤੇ ਰਹਿਣਾ ਸੀ 2 ਦਿਨ ਉੱਥੇ।
ਰਹਿਣਾ ਤੇ ਪੁੱਤ ਮੈਂ ਹੈਗਾ ਸੀ ਤੇ ਮੈਨੂੰ ਤਾਂ ਜੋਦੇ ਨੇ ਫੋਨ ਰਾਤੀ ਲਾਇਆ।
ਹਾਂ।
ਤੇ ਮਾਮਾ ਤੇਰਾ ਆਉਣ ਨਹੀਂ ਦਿੰਦਾ, ਉਹ ਠੀਕ ਨਹੀਂ ਸੀ।
ਮੈਂ ਵੀ ਸੋਚਣ ਡਿਆ ਤੁਹਾਡੇ ਵੱਲ ਵੇਖ ਕੇ, ਤੇ ਫੋਨ ਹੀ ਕਰ ਦਿੰਦੇ, ਮੈਂ ਲੈ ਆਉਣਾ ਤੁਹਾਡੇ ਤੋਂ।
ਫੋਨ ਪੁੱਤ ਮੈਨੂੰ ਲਾਉਣਾ ਨਹੀਂ ਆਇਆ ਤੇ ਮੈਂ ਸਹੀਏ ਸਹੀਏ ਹੁਣ ਤੁਰੀ ਆਈ। ਤੇ ਕੀ ਗੱਲ ਵਾ, ਘਰ ਉਹਨੇ ਫੋਨ ਲਾਇਆ ਹੈਗਾ ਜੋਦੇ ਨੇ ਮੈਨੂੰ।
ਤੁਹਾਨੂੰ ਪਤਾ ਹੀ ਆ ਕਲਾ ਦੋਵਾਂ ਜਾਣਿਆਂ ਦੀ, ਹੋਰ ਕੀ ਆ ਕਿ।
ਇਹਨਾਂ ਦੀ ਕਲਾ ਹੀ ਨਹੀਂ ਮੁੱਕਣੀ, ਜਦੋਂ ਮੈਂ ਇੱਥੇ ਸੀ ਤਾਂ ਵੀ ਕਲਾ, ਜੇ ਮੈਂ ਚੱਲ ਗਈ 4 ਦਿਨ ਤਾਂ ਵੀ ਕਲਾ।
ਉਹੋ ਹੀ ਕਿ ਉਹ ਕਹਿੰਦੀ ਮੈਂ ਪੇਕੇ ਜਾਣਾ, ਉਹ ਕਹਿੰਦੀ ਮੈਂ ਪੇਕੇ ਜਾਣਾ।
ਦੱਸ ਤੇ ਵਾਰੀ ਵਾਰੀ ਚੱਲ ਜਾਂਦੀਆਂ ਇਹ।
ਤੇ ਹੋਰ।
ਇਹਨਾਂ ਦਾ ਕੁਛ ਨਹੀਂ ਹਾਲ, ਪਹਿਲੋਂ ਵੱਡੀ ਰਿਸ਼ਤਾ ਲੈ ਆਈ ਉਹ ਘਰ ਵਿੱਚ ਤੇ ਹੁਣ ਇਹਨਾਂ ਦੀ ਲੜਾਈ ਨਹੀਂ ਮੁੱਕਦੀ। ਦੱਸ ਮੈਂ ਕੀ ਕਰਾਂ, ਇਹਨਾਂ ਤੇ ਮੈਨੂੰ ਬੜਾ ਦੁਖੀ ਕੀਤਾ।
ਦੁਖੀ ਅਸੀਂ ਵੀ ਨਾਲ ਹੀ ਦੁਖੀ ਆ ਕਿ ਤੂੰ ਕੱਲੀ ਥੋੜਾ ਦੁਖੀ ਆ।
ਨਹੀਂ, ਜੇ ਹੁਣ ਮੈਂ ਗਈ ਸੀ 4 ਦਿਨ ਆਪਣੇ ਆਪੇ ਮੈਨੂੰ ਜੋਦੇ ਨੇ ਘੱਲਿਆ ਵੀ ਜਾ ਤੂੰ ਚੱਲ ਜਾ ਤੇ ਆਪਣੇ ਭਰਾ ਦੇ ਕੋਲ ਰਹਿ ਪਈ 4 ਦਿਨ।
ਰੀਸਾਂ ਬੜੀਆਂ ਕਰਦੀਆਂ ਇੱਕ ਦੂਜੇ ਨਾਲ ਕਿ।
ਰੀਸਾਂ।
ਅਜੇ ਬਗਾਨੀ ਹੁੰਦੀ ਫੇਰ ਭੈਣ ਕੀ ਕਰਦੀਆਂ।
ਅਜੇ ਤੇ ਦੋਵੇਂ ਭੈਣਾਂ ਸਕੀਆਂ ਵਾ।
ਆਹ, ਉਹ ਤੈਨੂੰ ਤਾਂ ਹੁਣ ਕੀਤਾ ਨਾ ਫੇਰ ਕਿ ਸਮਝਾਏ ਆ ਕੇ।
ਕੀ ਸਮਝਾਵਾਂ ਪੁੱਤ ਇਹਨਾਂ ਨੂੰ, ਇਹ ਕਿਸੇ ਦੀ ਮੰਨਦੀਆਂ ਵਾ?
ਆਹੋ, ਜਾਂ ਫਿਰ ਇਹਨਾਂ ਦੀ ਮੰਮੀ ਨਾਲ ਗੱਲ ਕਰ।
ਮੰਮੀ ਵਿਚਾਰੀ ਕਿਹੜੀ ਸੌਖੀ ਆ, ਧੀਆਂ ਵਾਲੇ ਪੁੱਤ ਸੌਖੇ ਨਹੀਂ ਹੁੰਦੇ।
ਤੇ ਹੋਰ ਫਿਰ ਜਾਂ ਫਿਰ ਸੱਦ ਫੋਨ ਕਰਕੇ ਉਹਨਾਂ ਨੂੰ।
ਅਸੀਂ ਵੀ ਧੀਆਂ ਵਾਲੇ ਕੀ ਆਖੀਏ ਉਹਨਾਂ ਵਿਚਾਰਿਆਂ ਨੂੰ, ਇਹਨੂੰ ਸਮਝ ਤੇ ਇਹਨਾਂ ਨੂੰ ਚਾਹੀਦੀ ਆ।
ਤੇ ਦੁਖੀ ਇਹਨਾਂ ਕਰਕੇ ਹੀ ਆ ਆਪਾਂ।
ਦੁਖੀ ਤੇ ਪੁੱਤ ਅਸੀਂ ਹੈਗੇ ਆ। ਤੇ ਜੋਦਾ ਮੈਨੂੰ ਆਂਦਾ ਹੈਗਾ ਵੀ ਇਹਨਾਂ ਨੇ ਦੋਵੇਂ ਜਾਣੀਆਂ ਆਂਦਾ ਰੋਜ਼ ਜੁੰਡੋ ਜੁੰਡੀ ਹੁੰਦੀਆਂ ਵਾ। ਤੇ ਮੈਂ ਵੀ ਦੱਸ ਭੈਣਾਂ ਭੈਣਾਂ ਹੀ ਓ। ਹੈਂ, ਜੇ ਭੈਣਾਂ ਭੈਣਾਂ ਨਾ ਹੁੰਦੀਆਂ ਤੇ ਇਹਨਾਂ ਨੂੰ ਕੋਈ ਵੱਖਰੀਆਂ ਵੱਖਰੀਆਂ ਨੇ, ਇਹਨਾਂ ਨੂੰ ਕੋਈ ਗੁੱਸੇ ਹੁੰਦਾ?
ਚੱਲ ਮਾਤਾ ਸਮਝਾ ਫਿਰ ਇਹਨਾਂ ਨੂੰ ਕਿ ਵੇਖੀ ਜਾਂਦੀ ਕੀ ਬਣਦਾ।
ਸਮਝਾਉਣਾ ਪੁੱਤ ਕੀ ਆ, ਕਿਤੇ ਰੂੜੀ ਘੱਟਾ ਦਵਾਈ ਦੂਈ ਵੀ ਫਸਲ ਚ ਪਾਈ ਆ ਕਿ ਐਵੇਂ ਇਹ ਲੜਦੇ ਰਹੇ ਤੇ ਤੁਸੀਂ ਵੇਂਹਦੇ ਰਹੇ ਇਹਨਾਂ ਵੱਲ।
ਮਾਤਾ ਸਾਨੂੰ ਰੋਟੀ ਨਹੀਂ ਮਿਲਣ ਡਈ।
ਰੋਟੀ ਨਹੀਂ ਮਿਲਣ
ਰਸੋਈ ਚ ਨਹੀਂ ਵੜਦੀਆਂ। ਚੱਲ ਮਾਤਾ ਤੂੰ ਵੜ ਜਾ।
ਨਹੀਂ, ਮੈਂ ਫਿਰ ਰੋਟੀ ਪਾਣੀ ਤੁਹਾਡੀ ਚੱਲ ਪੁੱਤ ਜਿਸ ਤਰ੍ਹਾਂ ਦੀ ਮੇਰੇ ਕੋਲ ਪੱਕਿਆ ਕਰੂ ਖਾ ਲਿਆ ਕਰ, ਇਹਨਾਂ ਨੂੰ ਲਾਹ ਆਉਂਦੇ ਚਾ ਪੇਕੇ ਜਾ ਕੇ।
ਪਹਿਲਾਂ ਤੇਰੇ ਹੱਥ ਦੇ ਖਾਂਦੇ ਸੀ, ਫੇਰ ਕੀ ਆ, ਜਾਣ ਦੇ ਇਹਨਾਂ ਨੂੰ।
ਨਹੀਂ ਵੀ ਕੋਈ ਨਹੀਂ ਜਾਣਦੇ। ਤੇ ਤੁਸੀਂ ਨਾ ਕੁਛ ਵੀ ਆਖਿਓ ਤੇ ਕਲਾ ਨਾ ਪਾਇਓ।
ਚੱਲ ਕਰ ਗੱਲ ਮਾਤਾ।
ਆਹ।
ਮੈਂ ਬਾਹਰ ਵੇਹਨਾ ਵਾਂ।
ਮੈਂ ਆਉਂਦਿਆਂ ਹੀ ਕੀ ਕਰਨਾ, ਪਹਿਲਾਂ ਵੇਹਨੀ ਆ ਵੀ ਪਾਣੀ ਧਾਣੀ ਵੀ ਪੁੱਛਦੀਆਂ ਮੈਨੂੰ ਕਿ ਨਹੀਂ
ਉਹ ਤੈਨੂੰ ਪੁੱਛਣਗੀਆਂ, ਪੁੱਛਣਗੀਆਂ ਕਿਉਂ ਨਾ? ਲੜਾਈ ਤੈਨੂੰ ਦੋਵਾਂ ਪਿੰਡ ਦੀ ਆਪਣੀ ਆ। ਚੱਲ ਮਾਤਾ ਕਰੂ ਸੂਤਰ ਇਹਨਾਂ ਨੂੰ। ਆਪਾਂ ਵੇਹਨੇ ਬਾਹਰ ਹੋ ਕੇ ਤਮਾਸ਼ਾ ਇਹਨਾਂ ਦਾ।
ਹਾਏ, ਲੱਗਦਾ ਮੰਮੀ ਆ ਗਏ ਆ। ਮੰਮੀ ਨੇ ਦੱਸਿਆ ਵੀ ਨਹੀਂ ਫੋਨ ਕਰਕੇ ਕਿ ਮੈਂ ਆਉਣ ਲੱਗੀ ਆ। ਇਹ ਤੇ ਕਹਿਣ ਡੇ ਸੀ ਕਿੰਨੇ ਦਿਨ ਰਹਿਣਾ ਵਾ ਮੈਂ।
ਇੱਕ ਤੇ ਤਾਰ ਦੇ ਨਾਲ ਚਿੰਬੜੀ ਆ, ਇੱਕ ਪਤਾ ਨਹੀਂ ਕਿੱਥੇ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜੀ।
ਹਾਂਜੀ, ਤੇ ਤੁਸੀਂ ਦੱਸਿਆ ਵੀ ਨਹੀਂ, ਤੁਸੀਂ ਤੇ ਕਹਿੰਦੇ ਸੀ ਮੈਂ 10 ਦਿਨ ਰਹਿ ਕੇ ਆਉਣਾ ਵਾ ਐਰਕਾਂ।
ਰਹਿਣਾ ਤੇ ਪੁੱਤ ਮੈਂ ਹੈਗਾ ਸੀ।
ਹਾਂ।
ਤੇ ਮਾਮਾ ਤੇ ਤੇਰਾ ਠੀਕ ਨਹੀਂ ਸੀ ਤੇ ਉਹ ਤੇ ਮੈਨੂੰ ਆਉਣ ਨਹੀਂ ਸੀ ਦਿੰਦੇ।
ਚਲ ਬਹਿ ਜਾ ਮੰਮੀ।
ਤੇ ਤੁਸੀਂ ਘਰ ਚ ਕੀ ਕਲਾ ਪਾਈ ਆ?
ਕਿੰਨੇ ਪਾਈ ਆ, ਕਿੰਨੇ ਦੱਸਤਾ ਵਾ?
ਕੀ ਪਤਾ ਵਾ ਮੈਨੂੰ, ਤੇ ਫੋਨ ਗਿਆ ਹੈਗਾ ਕੱਲ। ਤੇ ਮੈਨੂੰ ਕਿੱਥੇ ਤੁਸੀਂ ਚੈਨ ਦੇ ਨਾਲ ਉੱਥੇ ਰਹਿਣ ਦਿੱਤਾ ਵਾ।
ਮੰਮੀ ਕੋਲ ਲਿਆਂਦਾ ਨਹੀਂ ਖਾਣ ਨੂੰ?
ਖਾਣ ਨੂੰ ਪੁੱਤ ਮੈਂ ਕੀ ਲਿਆਉਣਾ ਸੀ, ਤੁਰ ਕੇ ਤੇ ਆਈ ਬੱਸੋਂ ਉੱਥੇ ਉਤਰੀ। ਤੇ ਕੀ ਮੈਂ ਲਿਆਉਣਾ ਹੈਗਾ ਤੇ ਲਿਆਂਦਾ ਨਹੀਂ। ਤੁਸੀਂ ਜੋ ਖਾਣਾ ਵਾ ਲੈ ਆਓ ਜਾ ਕੇ।
ਲੈ ਤੇ ਆਵਾਂਗੇ, ਫਿਰ ਵੀ ਮਾਂ ਦਾ ਝੋਲੇ ਦੀ ਤੇ ਝਾਕ ਹੁੰਦੀ ਆ ਨਾ, ਕੀ ਲਿਆਂਦਾ ਤੇ ਕੀ ਨਹੀਂ।
ਚੱਲ ਕੋਈ ਗੱਲ ਨਹੀਂ ਧੀਏ, ਹੁਣ ਮੈਂ ਫਿਰ ਕੁਛ ਖਰੀਦਿਆ ਹੀ ਨਹੀਂ ਅੱਡੇ ਦੇ ਉੱਤੇ ਤੇ ਕੁਛ ਵੀ ਨਹੀਂ।
ਮੰਮੀ ਕਿੰਨੇ ਫੋਨ ਕੀਤਾ ਸੀ ਤੈਨੂੰ?
ਮੈਨੂੰ ਜੋਧੇ ਨੇ ਫੋਨ ਕੀਤਾ ਹੈਗਾ ਵੀ ਇਹ ਘਰ ਲੜਨ ਡਈਆਂ ਵਾ।
ਮੰਮੀ ਇੰਨੇ ਲੜਾਈ ਪਾਈ ਉਹ ਵੱਡੀ ਨੇ।
ਉਹ ਕੀ ਆਂਦੀ ਆ ਤੈਨੂੰ?
ਐਵੇਂ ਹੀ, ਪੁੱਛ ਲਈ ਜਾ ਕੇ ਅੰਦਰ ਉਹਨੂੰ ਆਪੇ ਹੀ।
ਪੁੱਛਣਾ ਕੀ, ਆਪੇ ਦੱਸੂਗੀ ਕਿ ਮੈਂ ਉਹਨੂੰ ਕੀ ਪੁੱਛਣਾ ਵਾ।
ਆਹੋ।
ਤੇ ਕਿਤੇ ਮੈਨੂੰ ਤਾਂ ਤੁਸੀਂ ਜੀਣ ਨਹੀਂ ਦਿੰਦੀਆਂ, ਮੈਂ ਦੱਸ ਕੀ ਕਰਾਂ?
ਮੰਮੀ ਮੈਂ ਕੀ ਕੀਤਾ ਈ ਓ?
ਕੀਤਾ ਹੁਣ ਮੈਨੂੰ ਕੀ ਪਤਾ ਕੀ ਕੀਤਾ ਮੁੰਡੇ।
ਜਾਂ ਮੈਂ ਫੋਨ ਕੀਤਾ ਜਾਂ ਮਨਜੋਤ ਨੇ ਫੋਨ ਕੀਤਾ, ਅਸੀਂ ਤੇ ਤੇਰੇ ਤੱਕ ਕੋਈ ਗੱਲ ਹੀ ਨਹੀਂ ਪਹੁੰਚਾਈ।
ਮੁੰਡਾ ਮੈਨੂੰ ਭੱਜ ਭੱਜ ਪੈਣ ਡਿਆ ਹੈਗਾ ਤੇ ਆਪੇ ਉਹਨੇ ਮੈਨੂੰ ਘਲਾ ਦਿੱਤਾ ਵੀ ਜਾ ਤੂੰ ਪਤਾ ਲੈ ਆ ਆਪਣੇ ਭਰਾ ਦਾ ਜਾ ਕੇ। ਤੇ ਫੇਰ ਮੈਨੂੰ ਆਂਦਾ ਤੂੰ ਆਉਣਾ ਨਹੀਂ, ਤੂੰ ਆਉਣਾ ਨਹੀਂ, ਉਹ ਮੈਨੂੰ ਆਉਣ ਨਾ ਦੇਣ। ਤੇ ਮੇਰਾ ਰਾਤ ਦਾ ਜੀ ਨਹੀਂ ਲੱਗਦਾ। ਮੈਂ ਕਿਹਾ ਪਤਾ ਨਹੀਂ ਕੀ ਗੱਲ ਵਾ ਜਿਹੜਾ ਮੁੰਡੇ ਨੇ ਫੋਨ ਕੀਤਾ ਮੈਨੂੰ।
ਗੱਲ ਤੇ ਓਦਾਂ ਮੰਮੀ ਕੋਈ ਵੀ ਨਹੀਂ ਇੱਥੇ। ਗੱਲ ਕੀ ਹੋਣੀ, ਵੇਖ ਲੈ ਅਸੀਂ ਰਮਾਨ ਨਾਲ ਮੈਂ ਕੰਮ ਕਰਨ ਡਈ ਆਂ ਆਪਣਾ, ਮੈਂ ਕਦੀ ਲੜਾਈ ਪਾਈ ਆ? ਐਵੇਂ ਹੀ।
ਕੀ ਪਤਾ ਹੁਣ ਮੈਨੂੰ ਪੁੱਤ ਕੀ ਤੁਹਾਡੀਆਂ ਦੋਵਾਂ ਭੈਣਾਂ ਵਿੱਚ ਬਣਦਾ ਵਾ।
ਲੈ ਮੰਮੀ ਆ ਵੀ ਗਏ ਵਾ, ਇਹਨਾਂ ਤੇ ਰਹਿਣਾ ਸੀਗਾ। ਵੇਖ ਉਹਦੀ ਗੱਲ ਕਰ, ਉੱਥੇ ਬੈਠੀ ਗੱਲਾਂ ਸੁਣਾਈ ਜਾਣ ਡਈ ਉਹ। ਇਹ ਨਹੀਂ ਵੀ ਮੈਂ ਪਾਣੀ ਪੁੱਛ ਲਾਂ ਘੁੱਟ, ਬਹਿ ਗਈ ਲਾਗੇ। ਚਲ ਮੈਂ ਪਾਣੀ ਫੜਾਵਾਂ।
ਆਪ ਤੇ ਸੁੱਖ ਸਾਂਦ ਦੇ ਨਾਲ ਹੀ ਵੇਖ ਕੱਪੜੇ ਵੀ ਸੋ ਧੋ ਧੋ ਕਿੰਨੇ ਪਾਏ ਆ। ਮੈਨੂੰ ਸਤਾ ਵਾ।
ਧੋਤੇ ਨਹੀਂ ਸੀਗੇ ਕੱਲ ਪਰਸੋਂ ਦੇ।
ਨਹੀਂ, ਮੈਨੂੰ ਸਤਾ ਵਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਰਾਜੀ।
ਹਾਂਜੀ, ਪਾਣੀ।
ਪਾਣੀ ਤੇ ਪੁੱਤ ਕੀ ਪੀਣਾ ਵਾ, ਮੈਨੂੰ ਤੇ ਬੜਾ ਹੈਗਾ, ਮੇਰਾ ਤਾਂ ਉੱਥੇ ਜੀ ਨਾ ਲੱਗੇ। ਤੇ ਮੈਂ ਆਖਿਆ ਪਤਾ ਨਹੀਂ ਕੀ ਗੱਲ ਵਾ, ਤੇ ਤੁਸੀਂ ਤੇ ਦੋਵੇਂ ਭੈਣਾਂ ਬੜੀਆਂ ਸੋਹਣੀਆਂ ਈ ਓ। ਇਹ ਲੀੜਾ ਕੱਪੜਾ ਧੋਣ ਡਈ।
ਤੂੰ ਮੈਨੂੰ ਨਾਲ ਲੈ ਜਾਂਦੀ, ਮੈਂ ਵੀ ਨਾਨਕੇ ਰਹਿ ਆਉਣਾ ਸੀਗਾ ਸਗੋਂ।
ਉਹ ਤੇ ਪੁੱਤ ਗਲਤੀ ਹੋਈ, ਤੂੰ ਮੈਨੂੰ ਆਨੀ ਓ ਮੈਂ ਜਾਣਾ ਤੇ ਮੈਂ ਤੈਨੂੰ ਨਾਲ ਲੈ ਜਾਂਦੀ।
ਸਹੀ ਗੱਲ, ਮੈਂ ਤੇ ਆਪ ਬਾਅਦ ਚ ਬੜਾ ਪਛਤਾਈ ਕਿ।
ਤੂੰ ਤੇ ਪੁੱਤ ਮੈਨੂੰ ਇੱਕ ਵਾਰ ਵੀ ਨਹੀਂ ਆਖਿਆ ਵੀ ਮੈਨੂੰ ਵੀ ਨਾਲ ਨਾਨਕੇ ਲੈ ਚੱਲ।
ਮੈਂ ਤੇ ਤੁਹਾਨੂੰ ਕਿਹਾ ਸੀਗਾ ਵੀ ਕੱਲ ਨੂੰ ਕੁੜੀਆਂ ਨੂੰ ਛੁੱਟੀਆਂ ਪੈ ਜਾਣੀਆਂ ਵਾ ਤੇ ਆਪਾਂ ਚੱਲ ਪਾਂਗੇ, ਪਰ ਤੁਸੀਂ ਤੇ ਮੈਨੂੰ ਉਡੀਕ ਹੀ ਨਹੀਂ ਕੀਤੀ ਮੇਰੀ ਤੇ।
ਮੰਮੀ ਇਹਦੀ ਕਿਹੜੀ ਗੱਲ ਵਾ, ਇਹ ਤੇ ਤਿਆਰ ਹੀ ਰਹਿੰਦੀ ਆ ਕਿਤੇ ਨਾ ਕਿਤੇ।
ਚੱਲ ਪੁੱਤ, ਕੁੜੀ ਚਿੜੀ ਆ, ਉਹਦਾ ਜੀ ਕਰਦਾ ਹੋਊਗਾ ਜਾਣ ਨੂੰ। ਤੂੰ ਮੈਨੂੰ ਆਨੀ ਓ ਤੇ ਮੈਂ ਤੈਨੂੰ ਵੀ ਨਾਲ ਲੈ ਜਾਂਦੀ, ਮੈਨੂੰ ਤਾਂ ਤੁਸੀਂ ਦੋਵਾਂ ਭੈਣਾਂ ਨੇ ਕਿਸੇ ਨੇ ਵੀ ਨਹੀਂ ਆਖਿਆ।
ਮੰਮੀ, ਏਦਾਂ ਫਿਰ ਸਾਰਿਆਂ ਦਾ ਗਿਆ ਥੋੜੀ ਸਰਦਾ ਵਾ। ਚਲੋ ਘਰ 'ਚ ਇੱਕ ਜਣਾ ਗਿਆ ਹੋਵੇ ਤਾਂ ਫਿਰ ਸਰ ਜਾਂਦਾ ਵਾ।
ਚਲੋ ਇੱਕ ਜਾਣੀ ਚੱਲ ਜਾਂਦੀ, ਇੱਕ ਜਾਣੀ ਮੇਰੇ ਨਾਲ ਚੱਲ ਜਾਂਦੀ, ਇੱਕ ਜਾਣੀ ਤੂੰ ਪੇਕੇ ਚੱਲ ਜਾਂਦੀ, ਤੇ ਤੁਸੀਂ ਤਾਂ ਘਰ ਵਿੱਚ ਕਲਾ ਹੀ ਪਾ ਛੱਡੀ।
ਮੰਮੀ, ਕਲਾ ਮੈਂ ਨਹੀਂ ਪਾਈ, ਇਹਨੇ ਪਾਈ ਆ।
ਤੇ ਮੰਮੀ, ਮੈਂ ਕੱਲੀ ਚੱਲੀ ਸੀ, ਨਾਲ ਨਿਆਣੇ ਲੈ ਕੇ।
ਇਹ ਤਾਂ ਮੰਮੀ ਪਹਿਲਾਂ ਗਈ ਸੀਗੀ। ਹੁਣ ਤਾਂ ਵਾਰੀ ਮੇਰੀ ਸੀ।
ਮੰਮੀ, ਕਿੰਨਾ ਚਿਰ ਹੋ ਗਿਆ ਗਈ ਨੂੰ?
ਗਈ ਨੂੰ ਤਾਂ ਹੋਇਆ ਵਾ, ਪਰ ਤੁਸੀਂ ਲੜਿਆ ਨਾ ਕਰੋ। ਜਾਓ ਤੁਸੀਂ ਦੋਵੇਂ ਚੱਲ ਜਾਓ, ਮੈਂ ਪਕਾ ਲੂੰਗੀ ਰੋਟੀਆਂ, ਅੱਗੇ ਵੀ ਮੁੰਡਿਆਂ ਨੂੰ ਪਕਾ ਕੇ ਖਵਾਲਦੀ ਰਹੀ ਆ।
ਨਹੀਂ, ਫਿਰ ਇਹਨੂੰ ਜਾ ਲੈਣ ਦੋ ਤੇ ਮੈਂ ਫਿਰ ਆਪੇ ਬਾਅਦ ਚ ਚੱਲ ਜੂੰਗੀ।
ਤੇ ਤੁਸੀਂ ਮੇਰੇ ਮਗਰੋਂ ਹੀ ਏਦਾਂ ਕਰ ਲੈਂਦੀਆਂ ਤੇ ਨਾ ਮੁੰਡਿਆਂ ਨੂੰ ਸਤਾਉਂਦੀਆਂ।
ਤੇ ਮੈਂ ਤਿਆਰ ਹੋਈ ਸੀਗੀ ਤੇ ਫਿਰ ਇਹਨਾਂ ਨੂੰ ਚਾਹੀਦਾ ਸੀਗਾ ਨਾ ਮੈਨੂੰ ਜਾ ਲੈਣ ਦਿੰਦੇ।
ਉਹ ਹੁਣ ਕੀ ਪਤਾ ਤੁਹਾਡਾ ਦੋਵਾਂ ਭੈਣਾਂ ਦੇ ਵਿੱਚ ਕੀ ਤੁਹਾਡਾ ਸ਼ਰੀਕਾ ਵਾ।
ਤਰੀਕਾ ਲੈ ਇਹਦੇ ਚ ਕਾਹਦਾ ਸੀਗਾ, ਮੈਂ ਚੱਲੀ ਸੀਗੀ ਤੇ ਮੈਨੂੰ ਜਾਣ ਨਹੀਂ ਦਿੱਤਾ।
ਜਾਣ ਨਹੀਂ ਦਿੱਤਾ।
ਤੇ ਮਨਪ੍ਰੀਤ, ਇਹ ਤੇ ਗੱਲ ਹੈਗੀ ਸੀ ਨਾ ਵੀ ਜੇ ਤੂੰ ਪਹਿਲਾਂ ਗਈ ਤੇ ਹੁਣ ਮੇਰੀ ਵਾਰੀ ਬਣਦੀ ਸੀ ਜਾਣ ਦੀ। ਇਹ ਥੋੜੀ ਹਰ ਵਾਰੀ ਤੂੰ ਹੀ ਤਿਆਰ ਹੋ ਜਾਂਦੀ, ਜਿੱਥੇ ਜਾਣਾ ਹੁੰਦਾ ਤੂੰ ਹੀ ਚੱਲ ਜਾਂਦੀ ਆ। ਮੈਂ ਤਾਂ ਫਿਰ ਘਰ ਨਾਲ ਬੱਝ ਗਈ ਆ।
ਮੰਮੀ, ਬੱਝਣ ਵਾਲੀ ਕਿਹੜੀ ਗੱਲ ਵਾ, ਫਿਰ ਮੈਨੂੰ ਵੀ ਨਾਲ ਹੀ ਬੰਨਿਆ ਵਾ।
ਮੈਂ ਤਾਂ ਹੁਣ ਤੁਹਾਨੂੰ ਆਖਣ ਡਈ ਵੀ ਜਾਓ ਦੋਵੇਂ ਚੱਲ ਜਾਓ।
ਮੈਂ ਨੀ ਜਾਣਾ ਹੁਣ।
ਕਿ ਮੈਨੂੰ ਸਤਾ ਦੇਣਾ ਹੁੰਦਾ ਵਾ, ਜੇ ਮੈਂ ਭਰਾ ਆਪਣੇ ਕੋਲ ਇੰਨੀ ਚਿਰੀ ਗਈ ਤੇ ਤੁਸੀਂ ਮੈਨੂੰ ਉੱਥੇ ਟਿਕਣ ਨਹੀਂ ਦਿੱਤਾ, ਮੁੰਡੇ ਨੇ ਮੈਨੂੰ ਫੋਨ ਲਾ ਦਿੱਤਾ।
ਚੰਗਾ ਜਲੂਸ ਕਢਾਇਆ ਨਾ ਫਿਰ ਇਹਨਾਂ ਨੇ, ਨਾਲੇ ਫੋਨ ਕਰਾਇਆ ਉੱਥੇ।
ਮੈਂ ਨਹੀਂ ਕਰਵਾਇਆ, ਆਪੇ ਕਰਵਾਇਆ ਕੀਤਾ ਉਹਨੇ।
ਮੰਮੀ, ਅਸੀਂ ਦੋਵਾਂ ਜੀਆਂ ਨੇ ਨਹੀਂ ਨਾ ਕੀਤਾ ਤੈਨੂੰ ਫੋਨ।
ਉਹ ਤੇ ਆਂਦਾ ਨਾ ਕਿਤੇ ਪਕਾਉਂਦੀਆਂ ਵਾ, ਨਾ ਰਸੋਈ ਵਿੱਚ ਵੜਦੀਆਂ ਹੈਗੀਆਂ, ਤੇ ਤੂੰ ਮੰਮੀ ਆ ਜਾ ਤੇ ਇਹਨਾਂ ਨੂੰ ਸਮਝਾ।
ਮੈਂ ਤਾਂ ਸਵੇਰ ਦੀ ਲੱਗੀ ਆ।
ਤੁਸੀਂ ਤਾਂ ਪੁੱਤ ਸਮਝਦੀਆਂ ਹੀ ਨਹੀਂ ਗੀਆਂ ਮੇਰੀ ਗੱਲ।
ਮੈਂ ਤਾਂ ਸਵੇਰ ਦੀ ਉੱਠ ਕੇ ਲੱਗੀ ਆ।
ਮੈਂ ਤੇ ਉੱਠਣਾ ਸੀਗਾ ਤੇ ਮੇਰੇ ਤੇ ਢਿੱਡ ਪੀੜ ਇੰਨੀ ਹੋਈ ਜਾਵੇ, ਉਹ ਨਹੀਂ ਮੇਰਾ ਕਿਸੇ ਨੇ ਵੀ ਪੁੱਛਿਆ ਵੀ ਢਿੱਡ ਪੀੜ ਹੋਣ ਡਈ ਆ ਕਿ ਕੀ ਹੋਣ ਡਿਆ ਵਾ ਤੈਨੂੰ।
ਅਜੇ ਤਾਂ ਪੁੱਤ ਤੁਸੀਂ ਦੋਵੇਂ ਭੈਣਾਂ ਹੀ ਹੋ, ਜੇ ਕੋਈ ਵਿੱਚ ਹੋਰ ਆਉਂਦੀ ਤੇ ਫੇਰ ਕੀ ਕਰਦੀਆਂ?
ਹੋਰ ਆਉਂਦੀ ਨਾ ਤੇ ਚੰਗੀ ਰਹਿਣਾ ਸੀਗਾ, ਤੇ ਐਵੇਂ ਪੰਗਾ ਹੀ ਪਾ ਲਿਆ। ਉਤੋਂ ਨਾ ਮੈਨੂੰ ਜਾਣ ਦਿੱਤਾ, ਉਤੋਂ ਫੋਨ ਕਰਕੇ ਤੁਹਾਨੂੰ ਵੀ ਸੱਦ ਲਿਆ।
ਚੱਲ ਜਾਓ, ਚੱਲ ਜਾਓ ਤੁਸੀਂ ਦੋਵੇਂ।
ਮੈਂ ਵੀ ਨਹੀਂ ਜਾਣਾ ਹੈਗਾ, ਇਹ ਏਦਾਂ ਕਲਾ ਪਾ ਕੇ ਜਾਣ ਦਾ ਫਾਇਦਾ ਕੀ ਆ?
ਤੇ ਮੈਨੂੰ ਹੀ ਸਤਾ ਹੈਗਾ ਏ। ਨੱਠੀ ਆਈ ਮੈਂ, ਤੁਰ ਕੇ ਆਈ ਆ।
ਨਹੀਂ, ਤੁਸੀਂ ਰਹਿ ਲੈਣਾ ਸੀਗਾ, ਉਹਨੇ ਤਾਂ ਓਦਾਂ ਹੀ ਫੋਨ ਕਰ ਦਿੱਤਾ ਹੋਣਾ ਵਾ।
ਉਹ ਤੇ ਆਂਦਾ ਸੀ ਵੀ ਕਦੋਂ ਆਉਣਾ ਵਾ ਤੂੰ ਬੀਬੀ, ਆ ਜਾ ਮੰਮੀ, ਆ ਜਾ ਮੰਮੀ, ਆ ਜਾ। ਤੇ ਮੈਂ ਦਿਨ ਨਾ ਚੜਿਆ ਤੇ ਮੈਂ ਜਿਉਂ ਤੁਰੀ ਤੇ ਹੁਣ ਮੈਂ ਪਹੁੰਚੀ ਆਣ ਕੇ। ਪਤਾ ਤੁਹਾਨੂੰ ਬਿਮਾਰ ਮੈਂ ਓਦਾਂ ਰਹਿਨੀ ਆ।
ਚਲੋ ਫਿਰ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਸਾਡਾ ਤੇ ਏਦਾਂ ਹੀ ਚੱਲਦਾ।
ਚੱਲਦਾ ਵਾ, ਚੰਗੀ ਕੀਤੀ ਆ ਤੁਸੀਂ, ਹੱਦ ਕਰ ਦਿੱਤੀ ਆ।
ਮੰਮੀ।
ਹਾਂ।
ਅੱਜ ਮੈਂ ਬੜੀ ਵਧੀਆ ਖਬਰ ਲੈ ਕੇ ਆਇਆ ਵਾਂ ਤੇਰੇ ਲਈ। ਤੂੰ ਕਹਿੰਦੀ ਹੁੰਦੀ ਸੀ ਨਾ ਨਿਕੰਮਾ ਵਾਂ ਤੂੰ।
ਤੇ ਤੂੰ ਨਿਕੰਮਾ ਹੀ ਆ।
ਅੱਜ ਵੇਖ ਲੈ, ਮੈਂ ਵਧੀਆ ਖਬਰ ਲੈ ਕੇ ਆਇਆ।
ਕੀ ਖਬਰ ਲਿਆਇਆ?
ਅੱਜ ਉਹਨਾਂ ਦੇ ਘਰ ਰੋਟੀ ਨਹੀਂ ਪੱਕੀ ਹਜੇ ਤੱਕਰ।
ਕਿੰਨਾ ਘਰ?
ਉਹ ਸਮਰੀਤ ਹੁਣਾਂ ਘਰ।
ਹਾਏ, ਕਿਉਂ?
ਅੱਜ ਉਹ ਲੜ ਪਈਆਂ ਦੋਨੇ ਸਬਜ਼ੀ ਤੋਂ।
ਸੱਚੀ ਕਹਿ।
ਹਾਂ।
ਤੈਨੂੰ
ਬੀਬੀ ਬਣੀ ਹੈ ਸਰਪੰਚਣੀ ਉਹਨਾਂ ਦੀ।
ਅੱਛਾ, ਫੈਸਲਾ ਕਰਾਉਂਦੀ ਪਈ ਆ?
ਆਹੋ।
ਲੈ ਨੀ ਮੇਰਾ ਪੁੱਤ ਕਿੱਡਾ ਸਿਆਣਾ ਹੋ ਗਿਆ ਹੁਣ ਤੇ। ਆ ਮੈਨੂੰ ਬੜੀ ਵਧੀਆ ਖਬਰ ਦਿੱਤੀ ਓ ਤੂੰ।
ਹਾਂ।
ਹੋਰ ਕੀ ਕੀ ਹੋਇਆ ਫਿਰ?
ਹੋਰ ਕੀ, ਉਹ ਦੋਨੇ ਭਰਾ ਡੇ ਸੀ ਗੱਲਾਂ ਕਰਨ ਕਿ ਹਾਂ ਯਾਰ ਤੂੰ ਮੈਨੂੰ ਫਸਾਇਆ ਵਾ।
ਅੱਛਾ, ਵੱਡੇ ਭਾਜੀ ਨੂੰ ਕਹਿਣ ਡਿਆ ਹੋਣਾ ਨਾ ਮੰਨਾ?
ਆਹੋ।
ਅੱਛਾ ਅੱਛਾ, ਲੈ ਕਿੰਨੀ ਸੋਹਣੀ ਖਬਰ ਦਿੱਤੀ ਆ। ਅੱਜ ਤੇ ਨਾ ਤੂੰ ਬਹੁਤ ਹੀ ਵਧੀਆ ਕੰਮ ਕੀਤਾ, ਅੱਜ ਨਹੀਂ ਤੈਨੂੰ ਚਪੇੜਾਂ ਪੈਣੀਆਂ। ਅੱਛਾ, ਕਿੰਨਾ ਸਿਆਣਾ ਹੋ ਗਿਆ ਮੇਰਾ ਪੁੱਤ। ਤੇ ਹੁਣ ਕੁਛ ਖਾਣਾ ਪੀਣਾ ਈ?
ਨਹੀਂ, ਮੈਨੂੰ ਪੈਸੇ ਚਾਹੀਦੇ।
ਕਿੰਨੇ ਦਵਾਂ?
ਮੰਮੀ, 50 ਰੁਪਏ ਦੇ ਦੇ।
ਅੱਛਾ, ਤੇ ਹੁਣ ਤਾਂ ਹਨੇਰਾ ਬੜਾ ਵਾ, ਤੇ ਹੁਣ ਕੀ ਕਰਨਾ ਈ?
ਤੇ ਮੈਂ ਸਵੇਰੇ ਚੀਜ਼ੀ ਲਿਆਉਣੀ ਆ, ਤੂੰ ਸਵੇਰ ਨੂੰ ਮੁੱਕਰ ਜਾਣਾ ਵਾ।
ਨਹੀਂ ਨਹੀਂ, ਮੈਂ ਨਹੀਂ ਮੁੱਕਰਦੀ, ਤੂੰ ਮੈਨੂੰ ਏਦਾਂ ਹੀ ਖਬਰਾਂ ਲਿਆ ਕੇ ਦਿਆ ਕਰ, ਫੇਰ ਨਹੀਂ ਮੈਂ ਮੁੱਕਰਦੀ।
ਨਹੀਂ, ਤੂੰ ਸਵੇਰ ਨੂੰ ਮੁੱਕਰ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਦੇਨੀ ਆ ਪੈਸੇ। ਆ ਲੈ ਮੇਰਾ ਪੁੱਤ, 100 ਰੁਪਈਆ ਲੈ ਤੂੰ।
ਅਰੇ ਅੱਜ
ਤੇ ਤੂੰ ਮੈਨੂੰ ਏਦਾਂ ਹੀ ਖਬਰਾਂ ਖਬਰਾਂ ਦਿੰਦਾ ਰਿਹਾ ਕਰ ਨਾ, ਫੇਰ ਤੇ ਮੈਨੂੰ ਫੇਰ ਤੂੰ ਬੜਾ ਚੰਗਾ ਲੱਗੂਗਾ।
ਠੀਕ। ਅੱਜ ਤੇ ਲੋਟਰੀ ਨਿਕਲ ਆਈ ਓਏ।
ਖੁਸ਼ ਹੋ ਗਿਆ ਈ ਮੁੰਡਾ, ਤੇ ਖੁਸ਼ ਤਾਂ ਮਾਂ ਵੀ ਹੋ ਗਈ ਆ, ਇੰਨੀ ਵਧੀਆ ਖਬਰ ਜੋ ਮਿਲ ਗਈ ਮੈਨੂੰ। ਹੁਣ ਮੈਂ ਜਾ ਕੇ ਪੁੱਛੂੰਗੀ ਮਨਪ੍ਰੀਤ ਨੂੰ।
ਅੱਧੇ ਕਿੱਲੇ 'ਚ ਤੇ ਵਿਹੜਾ ਹੀ ਬਣਾ ਛੱਡਿਆ ਵਾ ਇਹਨਾਂ ਨੇ। ਕਦੀ ਅੰਦਰਲੇ ਵਿਹੜੇ 'ਚ ਲਾ ਲਓ ਤੇ ਕਦੀ ਬਾਹਰਲੇ ਵਿਹੜੇ 'ਚ ਲਾ ਲਓ। ਰੋਜ਼ ਰੋਜ਼ ਝਾੜੂ ਲਾ ਕੇ ਦੱਸ ਇਹਨਾਂ ਟਾਈਲਾਂ ਘਸਾਉਣੀਆਂ ਈ। ਲੈ ਪਿੰਦਰ ਦੀਦੀ, ਚੱਲ ਗੋਪੀ ਦੀਦੀ ਕਿਹੜਾ ਵੇਖਣ ਡਈ ਆ। ਏਦਾਂ ਕਰਦੀ ਆ, ਝਾੜੂ ਮੈਂ ਲਾਉਣੀ ਆ ਕੇ, ਪਹਿਲਾਂ ਗੱਲਾਂ ਬਾਤਾਂ ਕਰ ਆਵਾਂ, ਫੇਰ ਦੀਦੀ ਨੇ ਸੌਂ ਜਾਣਾ ਜਾ ਕੇ।
ਫੁੱਲ ਵੀ ਸਾਰੇ ਖਰਾਬ ਹੋਈ ਜਾਣ ਡਏ ਆ, ਸੁੱਕੀ ਜਾਂਦੇ ਪਏ ਆ ਸਾਰੇ। ਇਹਨਾਂ ਨੂੰ ਵੀ ਕੱਟਦੇ ਆ ਹੁਣ। ਲੈ ਮਨਪ੍ਰੀਤ ਤੁਰੀ ਆਉਣ ਡਈ ਆ।
ਕੀ ਕਰਦੇ ਦੀਦੀ?
ਕੁਛ ਨਹੀਂ, ਆ ਫੁੱਲ ਵੇਖਣ ਡਈ ਸੀ, ਮੈਂ ਕਿਹਾ ਸੁੱਕ ਗਏ, ਇਹਨਾਂ ਨੂੰ ਹੁਣ ਕੱਟਣਾ ਪੈਣਾ ਹਨਾ।
ਆਹੋ, ਮੈਂ ਵੀ ਕਹਿਣ ਡਈ, ਮੈਂ ਕਿਹਾ ਬੀ ਇਕੱਠੇ ਕਰਕੇ ਤੇ ਰੱਖ ਲੂੰਗੀ, ਫਿਰ ਵਾਹਵਾ ਛੱਟਾ ਦਊਂਗੀ ਉਹ ਉੱਥੇ ਨਹਿਰ ਤੱਕ।
ਆਹੋ, ਵਾਹਵਾ ਲੱਗਦੇ ਸੋਹਣੇ ਓਦਾਂ ਵੀ, ਕਿਆ ਸੋਹਣੇ ਖਿੜੇ ਸੀਗੇ ਨਾ।
ਤੇ ਹੋਰ ਸਾਰਾ ਸੀਜ਼ਨ ਲੰਘਾ ਦਿੰਦੇ ਆ। ਕੰਮ ਕਾਰ ਕਰ ਲਿਆ ਜੇ?
ਕੰਮ ਕਰ ਲਿਆ ਮੈਂ, ਤੂੰ ਕਰਦੀ ਆਈ?
ਵਾਹਵਾ ਸੁੱਖ ਤੇ ਉੱਠਦੇ ਲੱਗਦਾ ਤੁਸੀਂ।
ਮੈਂ ਉੱਠ ਜਾਨੀ ਟਾਈਮ ਨਾਲ ਈ।
ਮੈਂ ਕੀ ਕਰਨਾ, ਬਸ ਨਿਆਣੇ ਹੀ ਸਾਂਭਣ ਤੇ ਲੱਗੀ ਆ, ਬਾਕੀ ਘਰ ਦਾ ਕੰਮ ਵੀ ਤੁਹਾਨੂੰ ਪਤਾ ਬਰਾਬਰ ਦਾ ਹੀ ਆ।
ਆਹੋ, ਤੈਨੂੰ ਤਾਂ ਕੰਮ ਵੀ ਵਾਧੂ ਪੈ ਜਾਂਦਾ ਨਾ।
ਕੰਮ ਬੜਾ ਪੈ ਜਾਂਦਾ ਵਾ।
ਕਰ ਲਿਆ ਕਿ ਨਹੀਂ?
ਅੱਧਾ ਪਚੱਧਾ ਕਰ ਲਿਆ ਵਾ ਤੇ ਹੋਇਆ ਹੀ ਆ ਕਿ।
ਅੱਛਾ। ਨਿਆਣੇ?
ਨਿਆਣੇ ਅੰਦਰ ਸੀਗੇ।
ਤੇ ਕੀ ਕਰਦੀ ਸੀ ਗੋਪੀ?
ਗੋਪੀ ਦੀਦੀ ਵੀ ਆਪਣੇ ਵੰਡੇ ਦਾ ਡਈ ਹੋਣੀ ਡਿਊਟੀ ਕਰਨ ਕੇ।
ਅੱਛਾ, ਕੰਮ ਵੰਡ ਲਿਆ ਤੁਸੀਂ?
ਕੰਮ ਵੰਡਿਆ ਹੀ ਹੈ, ਜਦੋਂ ਆਪਾਂ ਆਪਣਾ ਕਰਨਾ ਵਾ ਤੇ।
ਅੱਛਾ ਅੱਛਾ।
ਨਾਲੇ ਮੰਮੀ ਫਿਰ ਕਹਿੰਦੇ ਸੀਗੇ ਵੀ ਆਹ ਤੂੰ ਕਰਨਾ ਵਾ ਤੇ ਆਹ ਤੂੰ ਕਰਨਾ, ਓਦਾਂ ਆਪਾਂ ਤਾਂ ਨਹੀਂ ਵੰਡਿਆ ਦੋਵਾਂ ਨੇ।
ਅੱਛਾ ਅੱਛਾ। ਤੇ ਮੇਰੀ ਗੱਲ ਸੁਣ, ਮੈਨੂੰ ਪਤਾ ਲੱਗਾ ਵੀ ਤੁਹਾਡੀ ਰਾਤੀ ਲੜਾਈ ਜੀ ਹੋਣ ਡਈ ਸੀ।
ਰਾਤੀ?
ਆਹੋ।
ਨਾ, ਮੰਮੀ ਬੋਲਦੀ ਬੜਾ ਉੱਚਾ ਵਾ, ਉਹ ਤਾਂ ਕਰਕੇ ਲੱਗ ਜਾਂਦਾ ਵਾ ਕਈ ਵਾਰੀ।
ਨਹੀਂ ਨਹੀਂ ਮਨਪ੍ਰੀਤ, ਮੈਨੂੰ ਲੱਗਣ ਡਿਆ ਸੀ ਜਿੱਦਾਂ ਗੋਪੀ ਵੀ ਵਾਹਵਾ ਬੋਲਣ ਡਈ ਸੀ।
ਗੋਪੀ ਦੀਦੀ ਤੇ ਆਦਤ ਹੀ ਆ, ਬੋਲਣ ਡੈ ਪਈਆਂ ਦੋਵੇਂ ਨੂੰਹ ਸੱਸ, ਫਿਰ ਸੁਣ ਹੀ ਲਓ ਹੁਣ ਸਾਰੀਆਂ।
ਹਾਂ।
ਅਹੇ ਜੀ ਤੂੰ ਕੰਮ ਨਹੀਂ ਕਰਦੀ। ਮੈਂ ਕਿਹਾ ਜੇ ਮੈਂ ਕਰਦੀ ਆ ਤੈਨੂੰ ਪਸੰਦ ਨਹੀਂ ਆਉਂਦਾ ਤੇ ਮੈਂ ਕੀ ਕਰਾਂ ਫਿਰ, ਹਨਾ?
ਤੂੰ ਵੀ ਢੀਠ ਹੋ ਕੇ ਬੈਠੀ ਰਿਹਾ ਕਰ ਫੇਰ।
ਦੀਦੀ ਮੇਰੇ ਕੋਲ ਨਹੀਂ ਕੰਮ ਕੁਮ ਵੇਖ ਕੇ ਛੱਡਿਆ ਜਾਂਦਾ, ਤੁਹਾਨੂੰ ਪਤਾ ਮੈਂ ਤਾਂ ਨੇਰੀ ਲਿਆਦਾ ਕੰਮ ਨੂੰ ਤੇ ਮੈਂ ਅੱਗੇ ਅੱਗੇ ਲਾਈ ਫਿਰਦੀ ਆਂ।
ਤੇ ਤੂੰ ਏਦਾਂ ਹੀ ਕਰਿਆ ਕਰ, ਛੱਡ ਕੇ ਤੇ ਬੈਠੀ ਰਿਹਾ ਕਰ, ਆਪੇ ਕਰਦੀ ਰਵੇ। ਜਦੋਂ ਪਸੰਦ ਹੀ ਨਹੀਂ ਆਉਣਾ ਤੇ ਫਿਰ ਆਪੇ ਕਰੇ ਨਾ ਕਰੇ, ਤੈਨੂੰ ਸਹਾਣਾ।
ਕਈ ਕੁ ਮੈਂ ਫਿਰ ਛੱਡ ਦਿੰਨੀ ਹੁੰਨੀ ਆ ਵੀ ਕਰ ਲਾ।
ਆਹੋ।
ਹਾਂ, ਫਿਰ ਮੰਮੀ ਨੂੰ ਵਿੱਚ ਉਹ ਗਵਾਹੀ ਪਵਾ ਲੈਂਦੀ ਆ ਵੀ ਮੰਮੀ ਇਹ ਏਦਾਂ ਕਰਦੀ ਤੇ ਓਦਾਂ ਕਰਦੀ, ਫੇਰ ਸਿਆਣੇ ਮੂੰਹ ਨੂੰ ਫੇਰ ਮੈਂ ਕੰਮ ਲੱਗ ਜਾਂਦੀ।
ਫਿਰ ਹੁੰਦਾ ਬੁੱਢਾ ਬੰਦਾ ਐਵੇਂ ਕਲਪਦਾ ਫਿਰਦਾ ਵਿੱਚ ਵਿੱਚ,
ਮੈਂ ਕਿਹਾ ਮੈਂ ਭਾਵੇਂ ਲੇਟ ਕਰਾਂ ਤੇ ਭਾਵੇਂ ਜਿੱਦਾਂ ਮਰਜ਼ੀ ਕਰਾਂ, ਆ ਚੱਲ ਕੰਮ ਵੰਡਿਆ ਸੌਖ ਤੇ ਹੈਗੀ ਆ ਨਾ। ਹੁਣ ਵੇਖ ਲਾ ਮੇਰਾ ਪਿਆ ਨਾ ਉੱਥੇ ਝਾੜੂ, ਜੇ ਮੇਰਾ ਜੀ ਕਰੂ ਮੈਂ ਲਾ ਲਊ, ਨਾ ਜੀ ਕਰੂ ਤੇ ਨਹੀਂ ਸਹੀ। ਮੈਂ ਮੰਮੀ ਨੂੰ ਵੀ ਕਿਹਾ ਤੇ ਮੰਮੀ ਕਹਿੰਦੇ ਨਾ ਜੇ ਤੂੰ ਨਾ ਨਾ ਲਾਇਆ ਤੇ ਫੇਰ ਉਹਨਾਂ ਨੇ ਕਹਿਣਾ ਵਾ ਵੀ ਮੈਂ ਕੱਲ ਨੂੰ ਨਹੀਂ ਲਾਉਂਗੀ।
ਤੇ ਇੱਥੇ ਕਿਹੜਾ ਇੰਨਾ ਹੀ ਖਲਾਰਾ ਪਿਆ ਸੀਗਾ ਓਦਾਂ ਵੀ?
ਕੀ ਪਤਾ, ਉਹਨੂੰ ਤੇ ਝਾੜੂ ਲੱਗੇ ਤੇ ਖਲਾਰਾ ਦਿਖੀ ਜਾਂਦਾ ਹੁੰਦਾ ਵਾ।
ਓਦਾਂ ਹੀ ਉਹ ਤੈਨੂੰ ਤੰਗ ਕਰਦੀ ਫਿਰ ਨਾ।
ਤੇ ਹੋਰ ਜੇ ਕਿਤੇ ਪੋਚਾ ਲਾ ਦੇ ਤੇ ਫਿਰ ਸਾਨੂੰ ਲੰਘਣ ਵੀ ਨਹੀਂ ਦਿੰਦੀ ਇੱਧਰੋਂ ਦੀ। ਵੀ ਪੋਚਾ ਲੱਗ ਗਿਆ, ਪੋਚਾ ਲੱਗ ਗਿਆ। ਮੈਂ ਹੁਣ ਮੇਰੇ ਨਿਆਣਿਆਂ ਨੇ ਤੇ ਭੈਣਾ ਪਾਉਣਾ ਖਲਾਰਾ।
ਤੇ ਨਹੀਂ ਹੁਣ ਜਿਹੜੇ ਪੈਰ ਆ ਸਿਰ ਤੇ ਰੱਖ ਲਈਏ ਦੱਸ।
ਆਹੋ, ਜਦੋਂ ਹੁਣ ਉਹਦੇ ਸਾਡੇ ਕੋਲ ਉੱਥੇ ਜਾਂਦਾ ਹੁੰਦਾ ਸੀਗਾ ਤੇ ਦੀਦੀ ਮੈਂ ਵੀ ਉੱਥੇ ਪੋਚੇ ਲਾਏ ਹੁੰਦੇ ਸੀਗੇ, ਪੇਕਿਆਂ ਦੀ ਗੱਲ ਵਾ।
ਆਹੋ।
ਤੇ ਇਹ ਕਿਹੜਾ ਨਹੀਂ ਖਲਾਰਾ ਪਾਉਂਦਾ ਹੁੰਦਾ ਇਹਦਾ ਨਿਆਣਾ।
ਤੇ ਹੋਰ
ਫੇਰ ਕਹਿਣਾ ਵਾ ਵੀ ਨਿਆਣਿਆਂ ਨਾਲ ਕਰਦੀ ਆ, ਹਨਾ। ਤੇ ਨਿਆਣੇ ਥੋੜਾ ਸਮਝਾਇਆ ਜਾ ਸਕਦਾ ਵਾ।
ਉਹ ਤੇ ਹੈ, ਨਿੱਕੇ ਨਿੱਕੇ ਤੇ ਹੈਗੇ, ਉਹਨਾਂ ਨੂੰ ਕੀ ਪਤਾ ਵੀ।
ਮੈਂ ਕਿਹਾ ਹੁਣ ਅੱਜ ਤੁਹਾਡਾ ਸਿਆਣਾ ਹੋ ਗਿਆ ਵਾ ਤੇ ਕੱਲ ਨੂੰ ਮੇਰੇ ਵੀ ਤੇ ਹੋ ਹੀ ਜਾਣੇ, ਉਹਨਾਂ ਨੇ ਕਹਿਣਾ ਕਿਤੇ ਵੀ ਅਸੀਂ ਖਲਾਰਾ ਪਾਉਂਦੇ।
ਤੇ ਤੂੰ ਮੰਨੇ ਨੂੰ ਕਿਹਾ ਕਰ ਹਾਂ, ਮਾੜਾ ਮੋਟਾ ਕਹਿ ਦਿਆ ਕਰੇ।
ਬਥੇਰਾ ਕਹੀਦਾ ਵਾ, ਉਹ ਵੀ ਡਰਦਾ ਵਾ। ਹਾਂ, ਉਹ ਵੀ ਟਾਲ ਛੱਡਦਾ ਵਾ, ਉਹ ਵੀ ਭਾਜੀ ਨੂੰ ਕਹਿ ਛੱਡਦਾ ਵਾ ਵੀ ਤੂੰ ਕਹਿ, ਤੂੰ ਕਹਿ, ਉਹ ਕਹਿ ਦਿੰਦਾ ਤੂੰ ਕਹਿ।
ਤੇਜ਼ ਵੀ ਬਥੇਰੀ ਆ, ਡਰ ਵੀ ਲੱਗਦਾ ਹੀ ਆ।
ਤੇ ਲੱਗਦਾ ਵਾ।
ਉਹ ਤੇ ਆਂਢ ਗੁਆਂਢ ਨੀ ਕਿਸੇ ਨੂੰ ਛੱਡਦੀ ਤੇ ਉੱਥੇ ਫਿਰ ਤੇਰੀ ਤੇ ਭੈਣ ਆ ਭੈਣੇ, ਜਾ ਕੇ ਤੂੰ ਕਿਤੇ ਦੱਸ ਵੀ ਨਾ ਦਵੀਂ ਆਪਣੀ ਭੈਣ ਨੂੰ ਵੀ ਪਿੰਦਰ ਏਦਾਂ ਕਹਿਣ ਡਈ।
ਮੈਂ ਅੱਡੀ ਸਲਾਈ ਪੈਣ ਡਈ ਆ, ਜਦੋਂ ਸਲਾਈ ਪਾਓ ਉਦੋਂ ਲੜਾਈ ਹੋ ਜਾਂਦੀ ਸਾਡੀ।
ਹੈ ਨੀ ਦੱਸ, ਆਪੇ ਹੀ ਹੱਥੀਂ ਲਿਆ ਕੇ ਤੇ ਹੁਣ ਆਪੇ ਏਦਾਂ ਕਰੀ ਜਾਣ ਡਈ ਆ।
ਕੀ ਪਤਾ ਭੈਣਾ, ਇਹਦੀਆਂ ਇਹੋ ਹੀ ਜਾਣੇ। ਚੱਲ ਮੈਂ ਜਾ ਕੇ ਫਿਰ ਝਾੜੂ ਝੂੜੂ ਲਾ ਲਾਂ, ਫੇਰ ਕਹੂਗੀ। ਮੈਨੂੰ ਤੇ ਇਹੋ ਡਰ ਸੀ, ਮੈਂ ਤੁਸੀਂ ਸੌਂ ਜਾਣਾ ਵਾ ਤੇ ਮੈਂ ਫਿਰ ਕਿੱਥੇ ਤੁਹਾਡੇ ਦਰਵਾਜ਼ੇ ਖੜਕਾਉਂਦੀ ਫਿਰੂੰਗੀ।
ਆ ਮੈਂ ਫਿਰ ਕੰਮ ਕੁਮ ਕਰਕੇ ਨਾ ਘੜੀ ਕੁ ਲੰਮੇ ਪੈ ਜਾਨੀ, ਕੀ ਕਰਨਾ ਹੁੰਦਾ। ਮੇਰੀ ਆਦਤ ਨਹੀਂ, ਮੈਂ ਕਿਸੇ ਘਰ ਜਾਂਦੀ ਨਹੀਂ ਫਿਰ।
ਤੇ ਤੁਸੀਂ ਇਕੱਲੇ ਕਰਕੇ ਵਿਹਲੇ ਹੋ ਜਾਂਦੇ ਆ ਤੇ ਇਹ ਬਸ ਅਸੀਂ ਤਿੰਨ ਜਣੀਆਂ ਹੀ ਓ, ਮਾਤਾ ਬੋਲਣ ਨੂੰ ਤੇ ਅਸੀਂ ਦੋਵੇਂ ਜਣੀਆਂ ਏਦਾਂ।
ਤੇ ਉਹ ਵੀ ਬੈਸਣ ਨੂੰ ਹੀ ਆ ਨਾਲ ਫਿਰ।
ਤੇ
ਕੰਮ ਤਾਂ ਤੈਨੂੰ ਹੀ ਪੈਣ ਡਿਆ ਸਾਰਾ।
ਕੰਮ ਤੇ ਮੈਨੂੰ ਹੀ ਪੈਣਾ ਵਾ, ਜਿਹਨੇ ਬੋਲ ਕੇ ਸਾਰ ਲੈਣਾ ਉਹਨੂੰ ਕੀ ਲੋੜ ਪਈ ਹੱਥ ਲਾਉਣ ਦੀ?
ਆਹੋ, ਬੋਲ ਕੇ ਚੰਗੀ ਬਣ ਜਾਂਦੀ ਆ ਵੀ ਮੈਂ ਬਹੁਤ ਕੰਮ ਕਰਨ ਡਈ ਆ।
ਆਹੋ, ਬਸ ਰੋਟੀ ਪਕਾ ਲੈਣੀ ਆ, ਉਹ ਵੀ ਸੁਣਾਈ ਕਰੀ ਜਾਣੀ, ਕਰੀ ਜਾਣੀ। ਇਹੋ ਜਿਹੀ ਰੋਟੀ ਖਾਣ ਖਣੋਂ ਕੀ ਥੋੜਿਆ।
ਉਹ ਤਾਂ ਮਨਪ੍ਰੀਤ, ਤੂੰ ਤਾਂ ਬਹੁਤੀ ਔਖੀ ਹੋ ਗਈ ਇੱਥੇ ਆ ਕੇ ਨਾ।
ਬਹੁਤ ਔਖੀ ਹੋ ਗਈ ਆ। ਹੁਣ ਬੰਦਾ ਅੱਡ ਹੋਣ ਨੂੰ ਵੀ ਕਿੰਨਾ ਕਵੇ।
ਆਹੋ ਫਿਰ ਤੇ ਉਹਦਾ ਆਪਣੀ ਮੰਮੀ ਨੂੰ ਕਿਹਾ ਕਰ ਹਾਂ ਵੀ ਇਹਨੂੰ ਸਮਝਾਇਆ ਕਰੇ।
ਮੰਮੀ ਵੀ ਬਸ ਪੱਲੇ ਹੀ ਝਾੜਦੀ ਆ ਵੀ ਕੋਈ ਗੱਲ ਨਹੀਂ, ਇੱਥੋਂ ਨਿਕਲੀਆਂ ਜੇ ਉੱਥੇ ਜੋ ਮਰਜ਼ੀ ਕਰਦੀਆਂ ਰਹੋ, ਅੰਦਰ ਅੰਦਰ ਲੜ ਲਿਆ ਕਰੋ, ਸਵੇਰੇ ਸੁਲਾਹ ਹੋ ਜਾਂਦੀ। ਉਹਨੂੰ ਵੀ ਇਹੋ ਹੀ ਆ ਵੀ ਉਹੋ ਹੀ ਜੋ ਪੇਕਿਆਂ 'ਚ ਕਰਦੀਆਂ ਸੀ ਉਹੋ ਕੁਛ ਉੱਥੇ ਆ। ਚੱਲ ਹੁਣ ਕੀ ਮੈਂ ਤੈਨੂੰ ਦੁੱਖੜੇ ਸੁਣਾਉਣ ਆ ਗਈ। ਹੋਰ ਸੁਣਾਓ?
ਹੋਰ ਬਸ ਠੀਕ ਆ।
ਅੱਛਾ।
ਹਾਂ,
ਹੁਣ ਦੱਸ ਨਾ ਦਈਂ ਮੇਰੀ ਭੈਣ ਨੂੰ।
ਨਹੀਂ ਨਹੀਂ, ਮੈਂ ਨਹੀਂ ਕਰਦੀ ਗੱਲ।
ਆਹੋ।
ਕੋਈ
ਕੀ ਬਣਾਇਆ ਈ ਫਿਰ ਅੱਜ?
ਮੈਂ ਆਲੂ ਮਟਰ ਬਣਾਏ ਸੀਗੇ।
ਚੱਲ ਠੀਕ ਆ, ਮੈਂ ਫਿਰ ਆਉਂਗੀ ਘੜੀ ਕੁ ਨੂੰ।
ਆ ਜੀਂ, ਕੋਈ ਗੱਲ ਨਹੀਂ।
ਆਹੋ, ਚੱਲ ਠੀਕ ਆ, ਮੈਂ ਜਾ ਕੇ ਤੇ ਕਰ ਲਾਂ।
ਚੱਲ।
ਫਿਰ ਉਹਨਾਂ ਨੇ ਤੇ ਸੂਰਜ ਨੂੰ ਮਿਲਣ ਡੈ ਪੈਣਾ ਵਾ ਵੀ ਕਿੱਥੇ ਚੱਲ ਗਿਆ ਸੀਗਾ।
ਆਹੋ, ਇਹ ਵੀ ਆ ਭੈਣੇ। ਚੱਲ ਚੰਗਾ ਫਿਰ।
ਲੈ, ਝਾੜੂ ਤੇ ਅਜੇ ਫਿਰਿਆ ਹੀ ਨਹੀਂ ਆ, ਆਹ ਪਿਆ ਈ ਝਾੜੂ। ਚੱਲ ਮੈਂ ਚੱਕ ਕੇ ਲੈ ਜਾਂਦੀ ਆ ਨਾ, ਤੇ ਮੰਮੀ ਨੂੰ ਦੱਸਦੀ ਆ ਵੀ ਵੇਖ ਵੰਡ ਕੇ ਕੰਮ ਦੇ।
ਹਾਂ, ਝਾੜੂ ਕਾਹਤੋਂ, ਮੈਂ ਤੇ ਲਾ ਹੀ ਲੈਣਾ ਵਾ। ਲੈ ਫੜਾ।
ਤੂੰ ਕਿੱਥੇ ਚਲੇ ਗਈ ਸੀ?
ਮੈਂ ਤੇ ਪਿੰਦਰ ਕੋਲ ਗਈ ਸੀਗੀ।
ਉਹਦੇ ਨਾਲ ਤੂੰ ਰਹਿ ਸਕਦੀ, ਆਵਾਜ਼ਾਂ ਤਾਂ ਉਹਨੇ ਕੀ ਮਾਰਨੀਆਂ ਹੈਗੀਆਂ, ਤੂੰ ਆਪ ਹੀ ਗਈ ਹੋਣੀ ਆ।
ਮੈਨੂੰ ਆਵਾਜ਼ਾਂ ਮਾਰਨ ਡਈ। ਉਹ ਤੇ ਮੈਨੂੰ ਕਹਿਣ ਡਈ ਸੀ ਵੀ ਉਹ ਕੁੱਕੜ ਕਲਗੀ ਮੈਂ ਵੱਢ ਦੇਣੀ ਆ ਤੇ ਜੇ ਬੀ ਖੜਨੇ ਆ ਤੇ ਲੈ ਜੀਂ।
ਤੈਨੂੰ ਕੁੱਕੜ ਕਲਗੀ ਦਾ ਬੜਾ ਪਿਆ ਵਾ।
ਲੈ ਫੜਾ ਮੈਂ ਝਾੜੂ।
ਲੈਂਦੀ ਤੂੰ
ਤੇ ਮੈਂ ਫੇਰ ਲੂੰਗੀ ਤਾਂ ਤੁਹਾਨੂੰ ਫੇਰਨ ਨੂੰ ਤੇ ਨਹੀਂ ਨਾ ਕਿਹਾ, ਜਿੱਥੇ ਮਰਜ਼ੀ ਜਾਵੇਂ ਸੂਰਜ ਭਾਵੇਂ ਉਥੋਂ ਪੱਛਮ ਵਿੱਚ ਚੱਲ ਜੇ।
ਆ ਤੇ ਜੇ ਉਹ ਜਾ ਕੇ ਦੁਪਹਿਰਾਂ ਨੂੰ ਝਾੜੂ ਫੇਰਿਆ, ਜੇ ਕੋਈ ਪਰੋਣਾ ਆ ਜਾਵੇ ਘਰ ਤੇ ਕੀ ਆਖੇ ਤਾਂ ਸਾਨੂੰ ਵੀ ਦੋ ਜਣੀਆਂ ਹੈਗੀਆਂ ਵਾ ਕੰਮ ਕਰਨ ਵਾਲੀਆਂ ਤੇ ਕੰਮ ਹੀ ਨਹੀਂ ਕਰਦੀਆਂ।
ਪ੍ਰਾਹੁਣਿਆਂ ਨੇ ਦੱਸ ਇੱਥੇ ਪੈਰ ਰੱਖ ਕੇ ਲੰਘਣਾ ਕਿ ਲੇਟ ਲੇਟ ਲੰਘਣਾ ਉਹਨਾਂ ਨੇ, ਜਿਹੜਾ ਉਹਨਾਂ ਨੂੰ ਝਾੜੂ ਵੱਜਾ ਚਾਹੀਦਾ ਵਾ।
ਮੈਂ ਵੀ ਦੱਸਦੀ ਆ ਮੰਮੀ ਨੂੰ ਵੀ ਆਹ ਕੰਮ ਕਰਦੀ ਫਿਰਦੀ ਆ, ਵੀ ਰਮਾਨ ਨਾਲ ਇੱਥੇ ਤੂੰ ਝਾੜੂ ਲਾਉਂਦੀ, ਉੱਥੇ ਤੂੰ ਗੱਲਾਂ ਕਰਨ
ਆ ਇੰਨਾ ਮੇਰਾ ਤੁਸੀਂ ਟਾਈਮ ਵੇਸਟ ਕਰੀ ਜਾਂਦੇ, ਉਦੋਂ ਨੂੰ ਮੇਰੇ ਨਿਆਣਿਆਂ ਨੇ ਆ ਕੇ ਕਹਿ ਦੇਣਾ।
ਹੱਦ ਹੀ ਮਨਪ੍ਰੀਤ ਤੇਰੀ ਹੋ ਗਈ ਆ।
ਆ ਮੇਰੀ ਹੱਦ ਹੀ ਆ, ਹੱਦ ਤੇ ਉਦਣ ਹੋ ਗਈ ਜਦੋਂ ਮੰਮੀ ਨੇ ਰਿਸ਼ਤਾ ਦੇ ਦਿੱਤਾ ਸੀ, ਹਾਂ ਕਰਤੀ ਸੀ।
ਕਰ ਲਾ ਜੋ ਕਰਨਾ ਤੂੰ।
ਇਹ ਪਤਾ ਨਹੀਂ ਕਿੱਥੋਂ ਰੱਖੀ ਸੀ ਮੇਰੇ ਕਰਮਾਂ ਦੇ ਵਿੱਚ। ਇੱਕ ਰੱਬ ਨੇ ਦੇ ਕੇ ਗਲਤੀ ਕੀਤੀ, ਜਾਂ ਇਹ ਆ ਜਾਂਦੀ ਦੁਨੀਆ 'ਚ ਤੇ ਜਾਂ ਮੈਂ ਆ ਜਾਂਦੀ। ਪਤਾ ਨਹੀਂ ਕਿੱਥੋਂ ਦੋਵੇਂ ਇਕੱਠੀਆਂ ਘੱਲਤੀਆਂ ਇੱਕੋ ਘਰ, ਉਹ ਵੀ। ਮਗਰੋਂ ਤੋੜੀ ਫੇਰ ਨਹੀਂ ਜਾਨ ਛੁੱਟੀ, ਫੇਰ ਮੈਨੂੰ ਇੱਥੇ ਲੈ ਆਈ ਚੁੱਕ ਕੇ। ਜਦੋਂ ਪਤਾ ਸੀ ਪਿੱਛੇ ਨਹੀਂ ਬਣਦੀ ਤੇ ਅੱਗੇ ਬੜੀ ਬਣ ਜਾਣੀ।
ਸਮਰੀਤ ਆ ਜਾ, ਇੰਨਾ ਟਾਈਮ ਲਾਈ ਆ। ਦੇ ਤੇ ਬੀਬੀ ਨੇ ਪੈਸੇ?
ਪੈਸੇ ਵੀ ਲੈਣੇ ਸੀਗੇ।
ਕਿੰਨੇ ਦਿੱਤੇ ਬੀਬੀ ਨੇ ਪੈਸੇ?
200, 100 ਤੇਰਾ, 100 ਮੇਰਾ।
ਅੱਛਾ, ਚੱਲ ਫਿਰ ਚੱਲੀਏ।
ਕਿੱਥੇ ਚੱਲੇ ਆ?
ਅਸੀਂ ਅੱਜ ਚੀਜ਼ੀ ਲੈਣ ਚੱਲੇ।
ਕਿੰਨੇ ਪੈਸੇ ਕਿਹਦੇ ਕੋਲ ਲਏ ਆ?
ਅਸੀਂ ਲੈਣੇ ਬੀਬੀ ਕੋਲ।
ਅੱਛਾ।
ਹਾਂ।
ਤੇ ਬੀਬੀ ਨੇ ਉਹ ਤੇ ਨਹੀਂ ਦੱਸਿਆ ਹੋਣਾ ਤੁਹਾਨੂੰ, ਤੇ ਜਾਂ ਤੁਸੀਂ ਵੀ ਨਹੀਂ ਇਹਨੂੰ ਦੱਸਿਆ ਹੋਣਾ ਵੀ ਪ੍ਰਾਹੁਣਿਆਂ ਵਾਲੇ ਜਿਹੜੇ ਬਿਸਕੁਟ ਬੁਸਕੁਟ ਉਹ ਵੀ ਤੁਸੀਂ ਖਤਮ ਕਰ
ਪ੍ਰਾਹੁਣੇ ਵਾਲੇ ਆਪੇ ਲੈ ਆਇਓ ਕਿ ਹੁਣ ਅਸੀਂ ਆਪਣੇ ਤੇ ਲਿਆਈਏ?
ਤੇ ਲਿਆ ਕੇ ਤੇ ਰੱਖ ਦੇਣੇ ਨੇ, ਖਤਮ ਤੇ ਤੁਸੀਂ ਕਰ ਦਿੰਦੇ ਆ।
ਉਹ ਤੇ ਚਾਚੀ ਫੇਰ ਕਰਨੇ ਪੈਣੇ ਨਾ।
ਚੱਲ ਫਿਰ ਏਦਾਂ ਕਰੋ।
ਹਾਂ।
ਆ ਮੈਂ ਝਾੜੂ ਆ ਕੇ ਚੁੱਕਦੀ ਆ ਤੇ ਚਲੋ ਮੈਂ ਵੀ ਜਾਨੀ ਤੁਹਾਡੇ ਨਾਲ।
ਸਾਡੇ ਪੈਣਾ ਖਰਚੀ ਚਾਚੀ?
ਨਹੀਂ ਖਰਚਦੀ।
ਆਹੋ, ਆਪਣੇ ਨਾਲ।
ਏਦਾਂ ਕਰ, ਹੈਗੇ ਆ।
ਲੈ ਚਾਚੀ ਕਰਕੇ ਸਕੂਟਰੀ ਤੇ ਉੱਪਰ ਧੋਖਾ ਦੇ ਗਈ ਸਾਨੂੰ।
ਏਦਾਂ ਕਰ। ਲੈ ਮੈਂ ਚਲਾਉਣੀ ਆ।
ਰੋਜ਼ਾਂ ਨੂੰ ਸਟਾਰਟ ਕਰਦੇ।
ਮੈਂ ਤਾਂ ਤੁਹਾਡੇ ਨਾਲ ਤਾਂ ਚੱਲੀ ਆ ਵੀ ਫਿਰ ਸੇਫ ਨਹੀਂ ਨਾ ਹੈਗਾ ਦੋਵਾਂ ਨੂੰ ਘੱਲਣਾ।
ਹਾਂ।
ਫਿਰ ਇੱਥੇ ਵੀ ਤੇ ਟੈਨਸ਼ਨ ਤੇ ਮੈਂ ਪਈ ਰਹਿਣਾ, ਇਹਦੇ ਨਾਲੋਂ ਚੰਗਾ ਮੈਂ ਨਾਲ ਚੱਲ ਜੰਨੀ ਤੁਹਾਡੇ।
ਚਾਚੀ, ਸਕੂਟਰੀ ਧੋਖਾ ਦੇ ਗਈ, ਵੇਖ ਲੈ।
ਲਿਆ ਪਰੇ ਹੋ, ਮੈਂ ਸਟਾਰਟ ਕਰਾਂ।
ਹਾਂਜੀ, ਇਹ ਨਹੀਂ ਸਟਾਰਟ ਹੋਣੀ, ਧੋਖਾ ਦੇ ਗਈ ਆ।
ਲਿਆ ਪਰੇ ਹੋ, ਮੈਂ ਸਟਾਰਟ ਕਰਾਂ।
ਦੇ ਅਜੇ ਇੱਕ ਮਿੰਟ, ਇੱਕ ਮਿੰਟ, ਵੇਖੀ ਹੁੰਦੀ ਉਹਨੇ।
ਜ਼ੋਰ ਨਾ ਕਰ।
ਵੇਖੀ ਹੁੰਦੀ ਉਹਨੇ। ਹੋ ਗਈ ਆ। ਚੱਲ।
ਚੱਲ।
ਚੱਲ ਬਹਿ ਸਾਮੂ, ਚੱਲ।
ਚਲੋ ਚਲੋ ਚਲੋ, let's go.
ਹਾਂਜੀ ਹਾਂਜੀ, ਰੋਡ ਦੇ ਉੱਤੇ ਹੀ ਆ। ਹਾਂ, ਕੀ ਰੇਟ ਚੱਲਣ ਡਿਆ? ਆਹੋ, ਹੈ ਤੇ ਮੁਨਾਫੇ ਵਾਲਾ ਕੰਮ ਹੀ ਆ ਯਾਰ, ਖਰਚਾ ਪਹਿਲਾਂ ਬੜਾ ਹੋਇਆ ਵਾ। ਆਹੋ, ਕੱਲਾ ਥੋੜਾ ਫੈਸਲਾ ਲੈ ਸਕਦਾ ਮੈਂ, ਘਰੇ ਪੁੱਛ ਕੇ ਹੀ ਆ। ਚੱਲ ਤੂੰ ਮੇਰੀ ਕਰੀਂ ਵੇਟ ਤੇ ਮੈਂ ਸਲਾਹ ਕਰਕੇ ਨਾ ਵੀਰ ਨਾਲ ਫੇਰ ਤੈਨੂੰ ਦੱਸਦਾ ਵਾਂ। ਠੀਕ ਆ, ਕੋਈ ਨਹੀਂ, ਨਹੀਂ ਮੈਂ ਸ਼ਾਮਾਂ ਤੱਕ ਦੱਸ ਦਿੰਦਾ। ਹਾਂ ਹਾਂ, ਠੀਕ ਆ। ਹੁਣੇ ਵੀਰ ਆ ਬਾਹਰ ਪੱਠੇ ਵੱਢਣ ਡਿਆ, ਮੈਂ ਕਰਦਾ ਸਲਾਹ ਨਾਲ ਦੱਸਦਾ ਮੈਂ। ਜੇ ਉਹ ਮੰਨ ਗਿਆ ਫੇਰ ਲੈ ਲੈਣਾ ਵਾ ਕਿ। ਠੀਕ ਆ। ਗੱਲ ਤੇ ਸਹੀ ਆ ਉਹਦੀ, ਪਲਾਂਟ ਲਿਆ ਇਹਦੇ ਫਾਇਦਾ ਹੀ ਆ, ਗਾਂਹ ਵਾਧਾ ਹੀ ਆ। ਆਹੋ, ਗਾੜੀ ਨਿਆਣੇ ਦੇ ਕੰਮ ਆਊਗਾ। ਮੈਂ ਵੀਰ ਵੇਖਾਂ ਬਾਹਰ ਪੱਠੇ ਵੱਢਣ ਡਿਆ, ਸਲਾਹ ਕਰਦਾ ਨਾ ਜਾ ਕੇ, ਜੇ ਮੰਨ ਗਿਆ ਤੇ।
ਮੇਰੇ ਗਾੜੀ ਭੱਜਣ ਡਿਆ ਪਿਆ ਵਾਂ ਵੀਰ, ਪੱਠੇ ਵੱਢਣ ਡਿਆ ਵਾਂ।
ਕਿੱਧਰ ਫਿਰਦਾ ਤੂੰ?
ਮੈਂ ਸਲਾਹ ਕਰਨੀ ਸੀ।
ਕਾਹਦੀ?
ਹਰਚੋਵਾਲ ਪਲਾਟ ਮਿਲਣ ਡਿਆ ਇੱਕ ਰੋਡ ਦੇ ਉੱਤੇ ਹੀ, ਤੇ ਕੰਮ ਮੁਨਾਫੇ ਵਾਲਾ ਹੀ ਆ।
ਅੱਛਾ। ਤੇ ਲੈਣਾ ਕਿੱਥੋਂ ਈ ਓ? ਪੈਸੇ ਤੇ ਖਰਚ ਲਏ ਟਰੈਕਟਰ ਤੇ।
ਖਰਚ ਤੇ ਲਏ ਟਰੈਕਟਰ ਤੇ, ਤੇ ਗਾੜੀ ਨਿਆਣਿਆਂ ਦੇ ਕੰਮ ਆਊਗਾ, ਔਖੇ ਸੌਖੇ ਲੈ ਲੈਨੇ ਆ।
ਕਿੱਥੋਂ ਲੈਣੇ ਇੰਨੇ ਪੈਸੇ, ਕਿੱਥੋਂ ਲਵਾਂਗੇ ਇੰਨੇ?
ਕੋਈ ਨਹੀਂ, ਮੰਡੀਓਂ ਫੜ ਲੈਨੇ ਆ, ਤੇ ਕੋਈ ਗਹਿਣੇ ਗੁਹਣੇ ਹੋਣੇ ਆ, ਇਹਨਾਂ ਕੋਲ ਲੈ ਲੈਨੇ ਆ।
ਗਹਿਣੇ ਨਾ ਕਿੱਥੋਂ ਇਹਨਾਂ ਚਲਾਕਾਂ ਨੇ ਦੇਣੇ ਸਾਨੂੰ।
ਤੇ ਗਹਿਣੇ ਕੀ ਕੰਮ ਪਏ, ਕੀ ਕਰਨ ਡੇ ਆ?
ਉਹ ਪਏ ਤੇ ਕੋਈ ਕਰਦੀ।
ਉਦਾਂ ਲੜਦੀਆਂ, ਉਦਾਂ ਤੇ ਘਰ ਨੂੰ ਵੀ ਸਿਆਣੀਆਂ ਹੀ ਆ, ਚੀਜ਼ ਬਣਦੀ ਵੇਖ ਕੇ ਕੋਈ ਗੱਲ ਨਹੀਂ, ਲੈ ਲੈਣੇ ਨਾ। ਇੰਨਾ ਦਿਮਾਗ ਖੋਤਾ ਨਹੀਂ ਹੈਗਾ ਉਹਨਾਂ ਦਾ।
ਚਲ ਪੁੱਛ ਕੇ ਵੇਖ ਲੈਨੇ ਕੀ ਆਂਦੀਆਂ। ਪਰ ਹੈਗਾ ਕਿੰਨੇ ਕੁ ਚ ਬਣਦਾ ਵਾ ਪਲਾਟ?
ਉਹ ਤਾਂ ਮੈਂ ਦੱਸਦਾ ਤੈਨੂੰ ਸਲਾਹ ਕਰਕੇ। ਤੇ ਕਹਿੰਦਾ ਫਿਰ ਦੱਸੀਂ। ਤੇ ਪੁੱਛ ਹਾਂ, ਟਿਕਾਣੇ ਹੀ ਆ।
ਹੈ ਟਿਕਾਣੇ ਹੀ ਆ? ਅੱਛਾ।
ਨਾਲੇ ਰੇਟ ਵੱਧਦੇ ਹੀ ਹੈਗਾ।
ਆਹੋ, ਰੇਟ ਤੇ ਵੱਧਦੇ ਆ, ਉਹ ਤਾਂ ਹੈਗਾ ਤੇ ਕਮਾਈ ਵਾਲਾ ਸੌਦਾ ਹੀ ਆ।
ਨਾਲੇ ਹੈ ਰੋਡ ਦੇ ਉੱਤੇ ਆ ਨਾ।
ਮੈਂ ਇਹ ਨਾ ਹੋਵੇ ਵੀ ਮੁੜ ਕੇ ਪਲਾਟ ਲੈ ਕੇ ਆਪ ਤੰਗ ਹੋ ਜਾਈਏ।
ਉਹ ਨਹੀਂ, ਭਾਈ ਨੇ ਨਾ ਸਾਰੀ ਫੈਮਿਲੀ ਲੱਗ ਗਿਆ ਵੀਜ਼ਾ।
ਹਾਂ।
ਉਹਨਾਂ ਐਮਰਜੈਂਸੀ ਆ।
ਅੱਛਾ।
ਤੇ ਸਸਤਾ ਹੀ ਦੇਣ ਡੇ ਆ।
ਠੀਕ ਆ।
ਉਹ ਕਹਿੰਦਾ ਅੱਧਾ ਕੁ ਉਹਦਾ ਵਿਕ ਜੇ ਦਾ ਉਹਦਾ ਵਾ। ਤੇ ਉਹਨਾਂ ਦੇ ਪੈਸੇ ਪੂਸੇ ਬਣ ਜਾਣ ਉਹਨਾਂ ਦੇ। ਤੇ ਇਹੋ ਜਿਹੇ ਸੌਦੇ ਕਿਤੇ ਕਿਤੇ ਵੱਜਦੇ ਆ, ਰੋਜ਼ ਥੋੜਾ ਵੱਜਦੇ ਆ।
ਇਹ ਤੇ ਗੱਲ ਤੇ ਤੇਰੀ ਠੀਕ ਆ। ਪਰ ਗੱਲ ਤੇ ਪੈਸਿਆਂ ਦੀ ਆ ਨਾ।
ਆਹੋ, ਤੇ ਕੋਈ ਗੱਲ ਨਹੀਂ, ਮੰਡੀਓਂ ਫੜ ਲੈਨੇ ਆ, ਕਣਕ ਆ ਹੀ ਗਈ ਆ।
ਆਹੋ, ਉਹਦੀ ਕਣਕ ਤੇ ਆ ਹੀ ਗਈ ਆ।
ਆਹੋ, ਕੋ ਕਮਾਦ ਦੇ ਹੋਣੇ।
ਚੱਲ ਠੀਕ ਆ, ਫਿਰ ਕਰਦੇ ਆ ਗੱਲ, ਫਿਰ ਕਰ ਲੈਂਦੇ।
ਆਹ ਰਹਿੰਦੀ ਖੁੰਦੀ ਮੁੜ ਕੇ ਕਮਾਦ ਚੰਗਾ ਹੋ ਗਿਆ, ਕਣਕ ਚੰਗੀ ਹੋ, ਗਹਿਣੇ ਛਡਾ ਦਾਂਗੇ ਮੁੜ ਕੇ ਬਾਅਦ ਚ ਇਹਨਾਂ ਨੂੰ।
ਆਹੋ, ਉਹ ਤੇ ਪੈਸੇ ਛੁੱਟ ਹੀ ਜਾਂਦੇ ਆ।
ਆਹੋ, ਨਾਲ ਵਿਆਜ ਭਰੀ ਜਾਵਾਂਗੇ, ਗਹਿਣੇ ਫੇਰ ਕੀ ਹੋਣ ਡਿਆ ਵਾ।
ਚੱਲ ਫਿਰ ਕਰ ਲੈਨੇ ਗੱਲ ਇਹਨਾਂ ਨਾਲ।
ਆਹੋ, ਕਰੋ ਸਲਾਹ, ਮੈਂ ਵੀ ਕਰਦਾ ਮਨਪ੍ਰੀਤ ਨਾਲ।
ਚਲੋ ਕੋਈ ਨਹੀਂ, ਕਰ ਲੈਨੇ ਆ। ਮੈਂ
ਆ ਚੱਲੀਏ ਓਏ, ਚੱਲੀਏ ਘਰ ਨੂੰ।
ਆਹ, ਮੈਂ ਆਉਣਾ ਪੱਠੇ ਵੱਢ ਕੇ।
ਆ ਮਾਮਾ ਬੁਲਾਉਣ ਡਈ, ਟੋਪੀ ਪਾ, ਠੰਡ ਹੋ ਗਈ ਆ।
ਕੰਮ ਤੇ ਇੰਨਾ ਕੁ ਸੀ ਨਾ, ਜਿੱਥੋਂ ਡਰਦੀ ਫਿਰਨ ਡਈ ਸੀ ਵੀ ਨਿਆਣਿਆਂ ਦੇ ਨਾਲ ਚੜ੍ਹ ਕੇ ਤੇ ਚਲੇ ਗਈ ਰਮਾਨ ਨਾਲ, ਵੀ ਮੈਨੂੰ ਨਾ ਹੀ ਪੋਚਾ ਲਾਉਣਾ ਪਵੇ ਹੁਣ। ਪਹਿਲਾਂ ਉਹਦੇ ਨਾਲ ਗੱਲਾਂ ਕਰਨ ਤੁਰ ਪਈ ਵੀ ਪਿੱਛੋਂ ਕੋਈ ਝਾੜੂ ਲਾ ਦੇਵੇ, ਜੇ ਉੱਥੋਂ ਛੁਟਕਾਰਾ ਨਹੀਂ ਹੋਇਆ ਤੇ ਹੁਣ ਨਿਆਣਿਆਂ ਨਾਲ ਚਲੇ ਗਈ ਆ। ਮੈਂ ਕਿਹਾ ਉਹਦੇ ਕਿਹੜਾ ਦੂਜਾ ਨਿਆਣਾ ਵਾ, ਅੱਗੇ ਵੀ ਨਿਆਣਿਆਂ ਨਾਲ ਜਾ ਕੇ ਚੀਜ਼ਾਂ ਲਿਆਈ ਆਉਂਦਾ, ਨਾਲ ਚਲੇ ਗਈ ਆ, ਵਾਹਵਾ ਲੱਗਦੀ ਆ ਭਲਾ ਪਿੰਡ ਜਾ ਕੇ ਤੇ ਚੀਜ਼ਾਂ ਲਿਆਉਂਦੀ, ਜਿੱਡੀ ਛੋਟੀ ਹੈ। ਬਹਾਨਾ ਚਾਹੀਦਾ ਇਹਨੂੰ, ਹੋਰ ਕੁਛ ਨਹੀਂ। ਵੰਡ ਕੇ ਕੰਮ ਦੇਣ ਦਾ ਕੀ ਫਾਇਦਾ ਹੋਇਆ? ਫਿਰ ਕਹਿੰਦੀ ਵੀ ਤੂੰ ਨੁਕਸ ਕਰਦੀ ਆ, ਤੂੰ ਸੜੂ ਭੁੱਜੂ ਕਰਦੀ ਆ। ਸੜੂ ਭੁੱਜੂ ਤੇ ਮੈਂ ਆਪੇ ਕਰਨਾ ਜਦੋਂ ਮੈਨੂੰ ਕਰਨਾ ਪੈਣਾ ਵਾ। ਕੋਈ ਕੰਮ ਨਹੀਂ ਇਹਨੇ ਚੱਜ।